ਹਾਂ ਕੀ? ਹਾਂ। ਆ ਵੇਖ ਲੈ, ਧਿਆਨ ਮੇਰੀ ਟੁਕੜੀ ਚ ਲਈ ਬੈਠੀਆਂ ਦੋਨੇ ਜਾਣੀਆਂ।
ਦਰਾਣੀ ਜਠਾਣੀ, ਦਰਾਣੀ ਜਠਾਣੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਠੀਕ ਠਾਕ ਆ ਜੀ। ਟਾਈਮ 8 ਵੱਜ ਗਏ ਆ। ਕੰਮ ਧੰਦੇ
ਖੰਡ ਵੇਖ ਕਿਵੇਂ ਭਰੀ ਬੈਠਾ ਤੈਨੂੰ ਵੱਧ।
ਆਪਾਂ ਤਕਰੀਬਨ ਸਾਰੇ ਨਿਬੇੜੇ, ਧੁੱਪੇ ਰੱਖ ਦੋ ਇਹਨੂੰ, ਨਿਬੇੜ ਲਏ। ਹੁਣ ਕੱਪੜੇ ਸੁੱਕਣੇ ਪਾਉਂਦੇ ਆ ਤੇ ਫੇਰ ਹੁੰਨੇ ਆ ਚੌਂਤੇ ਵੱਲੀ। ਤੇ ਬਲੌਗ ਆਪਾਂ ਕਰ ਲਿਆ ਹੈਗਾ ਸ਼ੁਰੂ।
ਆ ਕੁੱਤੀ ਬੋਲੋ।
ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ, ਦੇਵਾਂਗੇ ਤੁਹਾਨੂੰ ਪੂਰੇ ਦਿਨ ਦੀ ਅਪਡੇਟ। ਤੇ ਅੱਜ ਹੈਗਾ ਮੱਸਿਆ ਦਾ ਦਿਨ ਤੇ ਆਪਾਂ ਮੱਸਿਆ ਦਾ ਵੀ ਜੋ ਕਰਦੇ ਹੁੰਨੇ ਆ ਨਾ, ਰੋਟੀ ਖਵਾਉਂਦੇ ਆ, ਉਹ ਆਪਾਂ ਕੰਮ ਧੰਦੇ ਕਰਦੇ ਆ। ਤੇ ਕਰਨ ਰੈਡੀ ਹੋ ਰਿਹਾ, ਇਹ ਵੀ ਚੱਲਿਆ ਹੈਗਾ, ਇਹਨੇ ਪਾਠ ਤੇ ਜਾਣਾ ਸੀਗਾ। 8 ਵਜੇ ਹੈ ਹਜੇ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਕਰਨ, ਸਟੈਂਡ ਲਿਆ ਦੀ ਚੱਕ ਕੇ ਬਾਹਰ ਪੁੱਤ। ਦੇ ਜੀ ਸੰਗ ਚ ਫਸ ਜਾਣਾ, ਵੇਖ ਲੈ ਫਿਰ। ਹੱਟ ਤੈਨੂੰ ਆ ਚੱਕ ਕੇ ਸੱਟ ਵੇ। ਕੀ ਇਹ ਖਾਣ ਚੀਜ਼ ਹੈ ਭਲਾ?
ਪੈਰ ਕੱਢ ਕੇ
ਬਸ ਬਸ ਬਸ।
ਕਰਨ ਉਹ ਤਾਂ ਦੇਖ ਕਰ ਯਾਰ, ਖੰਡ ਜਾਂ ਨੂੰ ਬਾਤ ਨਹੀਂ ਬਣਾਉਣਾ।
ਕਿੱਥੇ ਆ ਦੇ ਜੀ। Let's go, ਚਲੋ ਆ ਜਾ ਆ ਜਾ ਆ ਜਾ ਆ ਜਾ, ਆ ਜਾ, ਆ ਜਾ।
ਆਉਂਦੇ ਨਹੀਂ ਰਸਤਾ ਸਾਬਣ ਲੈ ਮਾਤਾ ਧੋ ਦੇ।
ਖੰਡ ਦੇ ਆ ਜੀ, ਇਹ ਤਾਂ ਕੀੜੀਆਂ ਵੀ ਨਹੀਂ ਹੈਗਾ।
ਨਹੀਂ ਨਹੀਂ, ਇਹ ਤਾਂ ਤੁਸੀਂ ਕੋਈ ਆਪਾਂ ਨਾ ਕੋਈ ਸਪਰੇਅ ਕਰਿਆ ਕੇ ਦੱਸਦੇ ਵੀ ਗੰਢੇ ਤੇ ਅਦਰਕ ਦੀ ਜੇ ਆਪਾਂ ਸਪਰੇਅ ਕਰੀਏ ਨਾ ਤੇ ਇਹੋ ਜਿਹੇ ਬੀਜ ਤੋਂ ਸਭ ਉੱਡ ਜਾਂਦੇ ਸਭ। ਦੇਖੀ ਹਟ ਚੱਲ ਦੋ ਦਿਨਾਂ ਕੁੱਤੀ ਨੇ ਮੂੰਹ ਪਤਾ ਸਾਰਾ ਝੋੜ।
ਇਹਦਾ ਪਟਾ ਕਿੱਥੇ ਇਹਦਾ?
ਇਹਦਾ ਪਟਾ ਟੁੱਟ ਗਿਆ, ਸੰਗਲੀ ਪਾਉਣ ਵਾਲੀ ਹੈ। ਫਿਰ ਮੈਂ ਆ ਜਾ।
ਪਿੰਜਰੇ ਚ ਤਾੜਿਆ ਨੂੰ।
ਤੇ ਕਿਹੜਾ ਹੁੰਦੀ ਤੇਰਾ ਮਨ ਤਾਂ ਮਾਰ ਨਹੀਂ ਕਰੇ।
ਆਉਣਗੇ ਅੱਜ ਸਪਰੇਅ ਵਾਲੇ?
ਆਹੋ, ਸਪਰੇਅ ਵਾਲੇ ਕੱਲ ਤੇਜਿੰਦਰ ਦਾ ਫੋਨ ਆਇਆ ਤੇਰੇ ਦਾ।
ਹਾਂ।
ਕਹਿੰਦਾ ਬਾਈ, ਕਹਿੰਦਾ ਸਪਰੇਅ ਕਰਾ ਦੇ, ਕਹਿੰਦਾ ਤੂੰ ਲੇਟ ਹੋਇਆ ਪਿਆ।
ਤੇ ਫਿਰ ਕਹੋ ਅੱਜ ਉਹਨਾਂ ਨੂੰ।
ਕਿਹਾ ਹੋਇਆ, ਕਹਿੰਦੇ ਹੀਰਾ ਕਰਦਾ ਫੋਨ ਕਰ ਦੇ ਉਹਨੂੰ।
ਬਾਬਾ, 7 ਕਿੱਲਿਆਂ ਦੀ ਕਰਾ ਦਿਓ।
ਉਹ ਦੂਜੇ ਤੇ ਹਜੇ ਹੋਇਆ ਨਹੀਂ, ਉਹਨਾਂ ਦੀ ਮੈਂ ਜਾ ਕੇ ਆਉਣਾ ਹੁਣ ਸਾਰਿਆਂ ਵੱਲ।
ਤੇ ਉਹ ਫਿਰ ਹੁਣ ਕਾਹਤੋਂ ਦੇਣਾ, ਆਪਾਂ ਪਹਿਲਾਂ ਹੀ ਕਰ ਦਈਏ।
ਉਹ ਤਾਂ ਮਗਰੋਂ ਜੇ ਉੱਗਿਆ ਉੱਗਿਆ ਹੀ ਮਾਰਨਾ ਇਹਨੇ, ਹੁਣ ਕੋਈ ਚੱਕਰ ਨਹੀਂ।
ਤੇ ਫਿਰ ਹੋਣਾ ਹੀ ਨਹੀਂ। ਉਹ ਹੋਣਾ ਹੀ ਨਹੀਂ ਜੇ ਸਪਰੇਅ ਕਰਤੀ।
ਫਿਰ ਹੋਣਾ ਹੀ ਨਹੀਂ।
ਉਹ ਪਾਣੀ ਮਰਾਉਣ ਵਾਲਾ ਇੱਕ ਹੋਰ, ਉਹਦੇ ਨਾਲ ਰੇਤ ਵਾਲਾ ਸੀ ਵਾਹਣ, ਇਹ ਪੈਲੀ ਸੀਗੀ ਗਿੱਲੀ, ਗਿੱਲੀ ਚ ਉੱਗਿਆ ਆਉਂਦਾ ਹੁੰਦਾ ਨਦੀ।
ਫਿਰ ਹੁਣ ਚਾਰਾਂ ਤੇ ਹੀ ਕਰਾਉਣਾ।
ਭਰਿਆ ਪਿਆ ਵਾ। ਬਸ 3 ਵਜੇ ਦੋ ਕੁ ਘੁੱਟਾਂ ਮੈਂ ਪੀਣਾ, ਤੂੰ ਤੇ ਦਲਜੀਤ ਨੇ ਪੀਣਾ। ਮੈਂ ਮਾੜਾ ਜਿਹਾ ਬੁਰਸ਼ ਕਰਕੇ ਆਉਣਾ, ਵਾਲਾ ਆ ਲੈਣ ਤੇ ਵਾ ਪਾਇਆ ਹੋਇਆ ਸਾਰਾ ਕੁਝ। ਫੜਾਉਣਾ ਵੀ ਆ ਪੰਜ ਭਾਂਡੇ ਸੀ ਤੇ ਸਾਫ਼ ਕਰਕੇ ਧੋ ਕੇ। ਹਾਂ।
ਕਰ ਦਈਏ ਹੁਣ। ਲਓ ਵੀ, ਆਪਾਂ ਚੱਲੇ ਹੈਗੇ ਹੁਣ ਡਾਕਟਰ ਦੇ।
ਡਾਕਟਰ ਦੇ ਡਾਕਟਰ ਹੁੰਦਾ।
ਤੇ ਤੂੰ ਸਾਰੇ ਨਾ ਵਿੱਚ ਰੱਖ ਗੱਡੀ ਦੇ।
ਤੇ ਕਾਟ ਨਾ ਗਿਆ ਇਹ ਸਾਰੇ ਖਾਣੇ ਪੈ ਗਏ।
ਲਿਆ ਬਾਹਾਂ ਉਹਨੂੰ ਵਿੱਚ। ਕੀ ਕਹਿੰਦਾ?
ਨਾਲ ਹੀ ਨਿਬੇੜ ਕੇ ਆਇਆ।
ਲਓ ਜੀ, ਆਪਾਂ ਪਹੁੰਚ ਗਏ ਹਾਂ ਹਸਪਤਾਲ ਰਿਜ਼ਮ ਮਰੇਲਕੋਟ ਵਾਲੇ ਵਾਲੇ।
ਬਿੱਲੀ ਹੈ।
ਪਤਾ ਵੇਖੀ, ਮੌਜ ਨਾਲ ਬੈਠੀ ਮਾਨੋ, ਕਿਊਟ ਮਾਨੋ, ਉੱਠ ਖੜਿਆ ਤੂੰ, ਉੱਠ ਖੜਾ, ਵਾਓ। ਸੁੱਤਾ ਪਿਆ ਸੀ? ਨਹੀਂ ਮਾਰਦੀ। ਆ ਜਾ, ਇੱਥੇ ਆ ਜਾ।
ਡੇਜੀ ਬਹੁਤ ਕਿਊਟ ਹੈ ਨਾ, ਸਾਡੇ ਵੀ ਡੇਜੀ ਆ, ਹੈ ਨਾ? ਓਏ ਡੇਜੀ ਬੜੀ ਸਿਆਣੀ ਆ। ਚਲੋ ਹੱਗ ਕਰੋ ਡੇਜੀ, ਹੱਗ ਕਰੋ ਇੱਧਰ।
ਜਾਣਾ ਸਾਡੇ ਨਾਲ?
ਜਾਣਾ? ਚਲੀਏ ਆਪਾਂ ਪੀ ਤੇ। ਡੇਜੀ ਜਾਣਾ? ਜਾਣਾ ਪੀ ਤੇ? ਪੀ ਤੇ ਜਾਣਾ? ਕੀ ਖਾਣਾ ਹੁੰਨਾ? ਚੀਜੀ ਖਾਣੀ ਆ? ਚੀਜੀ, ਚੀਜੀ ਖਾਊ ਡੇਜੀ? ਡੇਜੀ ਨੂੰ ਚੀਜੀ ਪਾਓ ਭਾਈ। ਕੀ ਖਾਣਾ? ਕੀ ਖਾਣਾ ਡੇਜੀ?
ਮੈਂ ਵੀ ਲਿਆਉਣੀ ਆ।
ਲੈ ਆਈ। ਇਹ ਤਾਂ ਬਹੁਤ ਮੋਹ ਲੈਂਦੇ ਆ ਜਾਨਵਰ ਤਾਂ ਇਹੋ ਜਿਹੇ ਆਪਾਂ ਨੂੰ। ਕਿੰਨੀ ਸੌਫਟ ਆ, ਹੈ ਨਾ? ਸੌਫਟ ਸੌਫਟ। ਹਾਂ ਹਾਂ, ਓ ਹਾਂ ਹਾਂ। ਚਲ ਆ ਜਾਓ, ਇੱਥੇ ਆ ਜਾਓ ਡੇਜੀ, ਇੱਥੇ ਆ ਜਾਓ।
Daisy, Daisy. Daisy.
ਲਓ ਵੀ, ਰਾਣੀ ਭੈਣ ਦਾ ਗੋਡਾ ਬਣਾ ਕੇ ਲਿਆ ਕੇ ਇਹਨੂੰ ਦਿੱਤਾ ਆਪਾਂ ਪਾ ਬਿਸਤਰੇ 'ਚ। ਤੇ ਹੁਣ ਹੁੰਨੇ ਆ ਬੀਬੀ ਵੱਲੀ ਚੱਲਦੇ ਆ, ਉਧਰ ਵੇਖੀਏ ਕੀ ਪ੍ਰੋਗਰਾਮ ਚੌਂਤੇ 'ਚ। ਤੇ ਟਾਈਮ ਵੀ 5:15 ਹੋ ਗਏ, 4 ਵਜੇ ਗਈਆਂ ਸੀ, ਹਜੇ ਮੰਜੇ ਚੱਕਣ ਵਾਲੇ ਆ ਮੇਰੇ, ਜੋਤ ਧੂਫ ਸਾਰਾ ਕੁਝ ਕਰਨ ਵਾਲਾ। ਹੁਣ ਵੇਹਨੀ ਆ ਕੀ ਕਰਦੀ। ਕਰਨ ਲੱਗਾ ਧਾਰਾਂ ਚਵਾਉਣ ਉਧਰ। ਕਵਰਪ੍ਰੀਤ ਆਇਆ ਨਹੀਂ ਹਜੇ, ਉਹ ਅੱਜ ਦਰਬਾਰ ਸਾਹਿਬ ਗਿਆ ਵਾ ਮੱਸਿਆ ਕਰਕੇ। ਦਿਖਾਉਂਦੇ ਤੁਹਾਨੂੰ, ਕਰਨ ਦੀ ਡਿਊਟੀ ਲੱਗ ਗਈ ਅੱਜ। ਚੱਲ ਕੋਈ ਨਹੀਂ, ਸੁੱਖ ਨਾਲ ਰਲ ਮਿਲ ਕੇ ਕੰਮ ਜੀ ਸਾਰੇ ਜਾਣੇ ਕਰਦੇ ਆ। ਕਰਨ ਦਾ ਪਾਪਾ ਸਪਰੇਅ ਕਰਾਉਂਦਾ ਆਲੂਆਂ ਤੇ, ਅਸੀਂ ਘਰੇ ਕੰਮ ਕਰਦੇ ਆ। ਅਰੇ ਬਾਈ ਆਪਣੀ ਪੂਰੀ ਸਾਗ ਸੂਗ, ਪਾਲਕ, ਮੇਥੀ।
ਜਵਾਕਾਂ ਨੂੰ ਕਾਹਨੂੰ ਕਰੀ ਜਾਂਦਾ ਕਿ ਚੋਨੇ ਹੀ ਆ।
ਉਹ ਚੋਨੇ ਨਹੀਂ, ਦੁੱਧ ਮੈਂ ਕਹਿੰਦਾ ਹਟ ਗਿਆ ਘਾਉਂਦਾ। ਤੇ ਤੂੰ ਬੈਟਰੀ ਫੋਨ ਜਗਾ ਲਾ।
ਜਗਾ ਲਾ ਮੈਂ ਜਵਾਕਾਂ ਨੂੰ ਕਰੀ ਜਾਂਦਾ।
ਆਉਣ ਜਾ, ਫੋਨ ਜਗਾ ਲਾ।
ਕਿਵੇਂ ਹੋਇਆ?
ਬੰਨ ਤਾਂ ਉਹਨੇ, ਦੁੱਧ ਤਾਂ ਆਉਂਦਾ ਨਹੀਂ ਹੁਣ। ਨਹੀਂ ਆਉਂਦਾ।
ਆ ਕਰੀ ਬੰਦ।
ਕੰਵਰਪ੍ਰੀਤ ਨੂੰ ਲਾਇਆ ਫੋਨ? ਕਿੱਥੇ ਆ?
ਆਉਂਦੇ ਆ ਉਹ।
ਹੈਂ?
ਆ ਗਏ ਹੁਣ।
ਹੈਂ?
ਮੋਗੇ ਆ ਗਏ।
ਅੱਛਾ।
ਉਹ ਕੱਢਣਾ ਵਾ।
ਤੇ ਸਪਰੇਅ ਹੋ ਗਈ?
ਇਹ ਤਾਂ ਤੇ ਭੈਣ ਦੇ ਪੈਸੇ ਜਾਣ ਲੱਗ ਜਾਂਦੇ 2:30 ਵਜੇ ਦੀਆਂ ਤੇ ਨਾ।
ਡਰਮ ਲੈ ਕੇ ਨਹੀਂ ਆਏ? ਹੈਂ? ਅੱਛਾ। ਲੋ ਜੀ, ਟਾਈਮ ਹੋ ਗਿਆ, 6 ਵੱਜ ਗਏ ਆ ਸ਼ਾਮ ਦੇ, ਹਨੇਰਾ ਕਾਫੀ ਹੋ ਗਿਆ। ਉਧਰ ਮੈਂ ਰਸੋਈ 'ਚ ਸਾਰਾ ਕੰਮ ਓਕੇ ਕਰਤਾ। ਸਬਜ਼ੀ ਬਣੀ ਵੀ ਸੀਗੀ ਸਵੇਰ ਦੀ, ਅੱਜ ਮੱਸਿਆ ਸੀ ਕਰਕੇ ਰੋਟੀ ਖਵਾਉਣੀ ਸੀ, ਸਬਜ਼ੀ ਸਵੇਰੇ ਹੀ ਬਣਾ ਲਈ ਸੀਗੀ ਬੰਦ ਗੋਭੀ ਦੀ। ਤੇ ਹੁਣ ਕਰਨ ਦੇ ਪਾਪਾ ਪਾਉਣ ਲੱਗੇ ਚੋਕਰ ਤੇ ਘਿਓ ਪਾਉਂਦੇ ਹੁੰਨੇ ਆਪਾਂ ਵਹਿੜਾਂ ਨੂੰ ਇਸ ਵੇਲੇ। ਬੂਰੀ ਝੋਟੀ ਨੂੰ ਵੀ ਪਾਉਂਦੇ ਆ।
ਪਾਉਣਾ, ਬੂਰੀ ਕਰਕੇ ਤਾਂ ਐਡਾ ਪੰਗਾ ਲਿਆ ਹੋਇਆ।
ਥੋੜਾ ਥੋੜਾ ਇਸ ਵੇਲੇ। ਦਿਖਾਓ ਮਾੜਾ ਜਿਹਾ। ਆ ਹੈਗਾ ਚੋਕਰ।
ਚੋਕਰ ਤੇ ਘਿਓ ਡਾਲਡਾ।
ਤੇ ਘਿਓ ਡਾਲਡਾ। ਇਹ ਉਹ ਵੀ ਸੂਣ ਵਾਲੀ ਆ ਆਪਣੀ, ਆਹ ਵੈੜ ਵੀ ਸੂਣ ਵਾਲੀ ਆ, ਇਹਨੂੰ ਵੀ ਪਾ ਦਿੰਨੇ ਆ ਤੇ ਦੁੱਧ ਵਾਲੀਆਂ ਨੂੰ ਵੀ ਪਾ ਦਿੰਨੇ ਆ। ਵਿਚਾਰੀ ਆ ਵੀ ਕਰਮਾਂ ਵਾਲੀ। ਇਹ ਕਾਲੀ ਵੱਛੀ ਨੂੰ ਨਾ ਅਸੀਂ ਆਪਣੇ ਸਾਡੇ ਡੱਬੀਆਂ ਕਰਕੇ ਤੇ ਇਹਨੂੰ ਕਾਲੀ ਨੂੰ ਅਸੀਂ ਕੋਈ ਵੀ ਲਾਈਕ ਨਹੀਂ ਸੀ ਕਰਦਾ ਹੁੰਦਾ, ਹੈ ਨਾ। ਤੇ ਫਿਰ ਇਹਦੇ ਕਾਫੀ ਲੇਟ ਸਿੰਗ ਕਟਵਾਏ ਵੀ ਦਗਾਏ ਜਿੱਦਾਂ, ਉਦੋਂ ਨੂੰ ਇਹਦੇ ਪਹਿਲਾਂ ਸਿੰਗ ਵੱਡੇ ਵੱਡੇ ਜਿਹੇ ਆ ਗਏ ਸੀ। ਸਾਨੂੰ ਐਂ ਲੱਗਦਾ ਸੀਗਾ ਵੀ ਇਹ ਤਾਂ ਹੋਰ ਹੀ ਬਣੂਗੀ ਵੱਡੇ ਵੱਡੇ ਜਿਹੇ ਸਿੰਗਾਂ ਵਾਲੀ, ਜਿਵੇਂ ਸਿੰਗਾਂ ਵਾਲੀਆਂ ਗਾਈਆਂ ਨਹੀਂ ਹੁੰਦੀਆਂ। ਤੇ ਜਦੋਂ ਇਹਦੇ ਸਿੰਗ ਦਗਾ ਤੇ, ਤੇ ਫਿਰ ਡਾਕਟਰ ਨੇ ਦੱਸਿਆ, ਕਹਿੰਦਾ ਵੀ ਇਹ ਬਹੁਤ ਵਧੀਆ ਨਸਲ ਦੀ ਵੀ ਵੱਛੀ ਆ ਤੁਹਾਡੀ। ਫਿਰ ਆਪਾਂ ਇਹਦੀ ਸੇਵਾ ਕਰਨੀ ਸ਼ੁਰੂ ਕੀਤੀ ਤੇ ਇਹਨੂੰ ਉਹ ਪਾਈਆਂ ਫੀਡ ਦੀਆਂ ਬੋਰੀਆਂ ਲਿਆ ਕੇ, ਜਿਨ੍ਹਾਂ ਨਾਲ ਗਰੋਥ ਕਰਦੇ ਆ ਪਸ਼ੂ। ਤੇ ਚੱਲ ਇਹ 6 ਕੁ ਮਹੀਨਿਆਂ 'ਚ ਹੀ ਵਧੀਆ ਵੀ ਗਰੋਥ ਕਰ ਗਈ ਤੇ ਬਣ ਗਈ ਜਿੱਦਾਂ। ਹੁਣ ਇਹ ਸੂਣ ਵਾਲੀ ਆ। ਹੁਣ ਆਪਾਂ ਇਹਨੂੰ ਚੈੱਕ ਵੀ ਕਰਾ ਲਿਆ, ਚੈੱਕ ਪਾਸ ਹੋਈ ਵੀ ਇਹ, ਤੇ ਹੁਣ ਤਾਂ ਕਰਕੇ ਇਹਨੂੰ ਆਪਾਂ ਪਾਉਂਦੇ ਹੈਗੇ ਆ ਚੋਕਰ ਨਾਲ ਹੀ ਪਾ ਦਈਦਾ ਇਹਨਾਂ ਦੇ ਨਾਲ। ਤੇ ਇੱਕ ਆਪਣੀ ਆ ਬੂਰੀ ਝੋਟੀ ਆ, ਇਹਨੇ ਵੀ ਪਹਿਲੇ ਸੂਏ ਸੂਣਾ ਤੇ ਬਾਬਾ ਰੱਖੇ ਸੁੱਖ, ਮੇਰੀ ਬੂਰੀ ਝੋਟੀ ਬੂਰੀ ਕੱਟੀ ਦੇਵੇ, ਬਸ ਮੇਰੀ ਤਾਂ ਇਹੀ ਡਿਮਾਂਡ ਆ। ਆ ਹੁਣ ਇਹਨਾਂ ਨੂੰ ਸ਼ੁਰੂ ਕੀਤੀ ਆ ਗਰੋਥ ਵਾਲੀ ਫੀਡ ਸਾਰੀਆਂ ਨੂੰ, ਆਹ ਵੱਛੀਆਂ ਨੂੰ, ਇਹ ਛੋਟੀਆਂ ਐ।
ਇੱਕ ਆਪਾਂ ਟਾਈਮ ਟੂ ਟਾਈਮ ਇਹਨਾਂ ਨੂੰ ਦੇਈ ਜਾਂਦੇ ਰਹਿੰਦੇ ਆ ਮਲੱਪਾਂ ਵਾਲੀ ਦਵਾਈ, ਹੈ ਨਾ, ਤੇ ਉਹਦੇ ਨਾਲ ਵੀ ਬਹੁਤ ਵਧੀਆ ਇਹ ਚਾਰਾ ਕਰਦੀਆਂ। ਬਾਕੀ ਫਿਰ ਆਪਾਂ ਇਹਨਾਂ ਨੂੰ ਨੂਣ ਲੈ ਕੇ ਸਿੱਟਦੇ ਹੀ ਰਹਿੰਦੇ ਆ। ਡਲਾ ਡਲਾ ਸਾਰੀਆਂ ਦੇ ਮੂਹਰੇ ਪਿਆ ਹੁੰਦਾ ਸਿਆਲ 'ਚ। ਜਿੱਦਾਂ ਹੁਣ ਸਿਆਲ ਆਉਣਾ, ਇਹਨਾਂ ਨੂੰ ਵੀ ਪਾਣੀ ਘੱਟ ਪੀਂਦੀਆਂ ਤੇ ਨਮਕ ਨਾਲ ਫਿਰ ਪਾਣੀ ਪੂਣੀ ਇਹ ਜ਼ਿਆਦਾ ਪੀਣਗੀਆਂ, ਹੈ ਨਾ, ਤਾਂ ਕਰਕੇ ਆ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਮੰਜੇ ਅੰਦਰ, ਬਿਸਤਰੇ ਵਿਛਾ ਲਈਏ ਤੇ ਸਾਰਿਆਂ ਨੂੰ ਰੋਟੀ ਪਾਣੀ ਫੜਾਵਾਂਗੇ। ਬੀਬੀ ਰੋਟੀ ਪਕਾਉਂਦੀ ਆ, ਬਸ ਮੈਂ ਹੁਣ ਮੇਰੀ ਡਿਊਟੀ ਹੈਗੀ ਆ। ਬਾਈ, ਉਹ ਖੰਡ ਵਾਲੀ ਡਰੰਮੀ ਕਰਦੇ ਅੰਦਰ, ਉੱਥੇ ਹੀ ਕਰਦੇ ਭਲਾ ਰਸੋਈ 'ਚ ਹੀ ਚੱਕ ਕੇ, ਸਵੇਰੇ ਫੇਰ ਧੁੱਪੇ ਕੱਢ ਦਾਂਗੇ। ਤੇ ਆਪਾਂ ਸਾਰਿਆਂ ਨੂੰ ਫੜਾਵਾਂਗੇ ਹੁਣ ਰੋਟੀ, ਤੇ ਓਨਾ ਚਿਰ ਆਪਾਂ ਕਰ ਲੈਨੇ ਬਲੌਗ ਦੀ ਐਡੀਟਿੰਗ। ਇਹ ਹਾਂਜੀ, ਚਲੋ ਜੀ, ਅੱਜ ਵਾਲੀ ਵੀਡੀਓ ਦੇ ਐਂਡ ਆਪਾਂ ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।